ਪਿਆਰੇ ਬੱਚਿਓ, ਆਓ ਕਹਾਣੀ ਪੜ੍ਹਦੇ ਹਾਂ। ਮੈਨੂੰ ਪੜ੍ਹਨਾ ਪਸੰਦ ਹੈ। ਮੈਨੂੰ ਪੜ੍ਹਨਾ ਪਸੰਦ ਹੈ। ਮੈਂ ਕਿਸ ਨੂੰ ਪੜ੍ਹ ਕੇ ਸੁਣਾ ਸਕਦਾ ਹਾਂ? ਮੇਰੀ ਭੈਣ ਸੌਂ ਰਹੀ ਹੈ। ਹੁਣ ਮੈਂ ਕਿਸ ਨੂੰ ਪੜ੍ਹ ਕੇ ਸੁਣਾਵਾਂ? ਮੇਰੀ ਮਾਂ ਅਤੇ ਦਾਦੀ ਰੁੱਝੇ ਹੋਏ ਹਨ, ਪਰ ਮੇਰਾ ਮਨ ਹੈ ਮੈਂ ਕਿਸੇ ਨੂੰ ਪੜ੍ਹ ਕੇ ਸੁਣਾਵਾਂ। ਮੇਰੇ ਪਿਤਾ ਜੀ ਅਤੇ ਦਾਦਾ ਜੀ ਵੀ ਕੰਮ ਵਿੱਚ ਰੁੱਝੇ ਹੋਏ ਹਨ। ਚਲੋ ਫਿਰ ਹੁਣ ਮੈਂ ਆਪਣੇ ਆਪ ਨੂੰ ਹੀ ਪੜ੍ਹ ਕੇ ਸੁਣਾ ਲੈਂਦਾ ਹਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।